ਮਿਹਣੇ ਮਾਰਦੇ ਨੇ, ਦੂਜੇ ਲੋਕਾਂ ਨੂੰ ਅਕਲਾਂ ਦਿੰਦੇ ਤੇ ਫਿਰ ਚਲੋ ਜੀ, ਸਾਨੂੰ ਕਿਹੜਾ ਕੁਝ ਕਿਸੇ ਨੇ ਕੁਝ ਦਿੱਤਾ, ਆਪਣੀ ਧੀ ਨੂੰ ਦਿੱਤਾ। ਵਾਹ, ਕਮਾਲ ਦੀਆਂ ਗੱਲਾਂ ਨੇ ਤੁਹਾਡੀਆਂ। ਸਭ ਕੁਝ ਲੈ ਵੀ ਲੈਂਦੇ ਨੇ ਤੇ ਫਿਰ ਬਾਅਦ ਚੋਂ ਕਹਿੰਦੇ ਨੇ, ਸਾਨੂੰ ਥੋੜ੍ਹੀ ਦਿੱਤਾ, ਆਪਣੀ ਧੀ ਨੂੰ ਦਿੱਤਾ, ਇਹਨਾਂ ਦੇ ਕੰਮ ਆਉਣਾ, ਅਸੀਂ ਕਿਹੜਾ ਨਾਲ ਲੈ ਕੇ ਚਲੇ ਜਾਣਾ। ਕਿੰਨੇ ਮਿੱਠੇ ਹੋ ਤੁਸੀਂ, ਕਿੰਨੇ ਤੁਸੀਂ ਚਤੁਰ ਚਲਾਕ ਬਣੇ, ਤੁਹਾਨੂੰ ਸ਼ਰਮ ਨਹੀਂ ਆਉਂਦੀ ਤੁਹਾਨੂੰ ਇਹਨਾਂ ਇਹੋ ਜਿਹੀਆਂ ਗੱਲਾਂ ਕਰਦੇ ਹੋਏ? ਅੱਜ ਉਹ ਸਮਾਂ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੇਖਿਓ, ਅੱਜ ਫਿਰ ਵੀ ਬਹੁਤ ਜ਼ਿਆਦਾ ਤਰੱਕੀ ਹੋ ਰਹੀ ਹੈ, ਲੋਕ ਸਿਆਣੇ ਹੋ ਰਹੇ ਨੇ, ਸਮਝ ਰਹੇ ਨੇ। ਹੁਣ ਪੰਜ ਲੋਕ ਜਾਂਦੇ ਨੇ, 5-10 ਲੋਕ ਜਾਂਦੇ ਨੇ ਤੇ ਜਾ ਕੇ ਆਪਣਾ ਵਿਆਹ ਸ਼ਾਦੀ ਕਰਕੇ, ਆਪਣਾ ਆਨੰਦ ਕਾਰਜ ਕਰਕੇ, ਆਪਣਾ ਸਿੰਪਲ ਰੋਟੀ ਪਾਣੀ ਉਹਨਾਂ ਦੀ ਹੁੰਦੀ ਹੈ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਆਪਣਾ ਲਾ ਕੇ ਆਪਣਾ ਕੰਮ ਕਾਰ ਕਰਦੇ ਨੇ। ਆਪਣੀ ਮਿਹਨਤ ਨਾਲ ਬਣਾਓ, ਹੌਲੀ ਹੌਲੀ ਕਰਕੇ ਬਣਾਓ, ਆਪਣਾ ਕੰਮ ਸੰਵਾਰੋ, ਹੌਲੀ ਹੌਲੀ ਕਰਕੇ ਆਪਣੀ ਚੀਜ਼ ਬਣਾਓ। ਜੋ ਤੁਹਾਨੂੰ ਚੀਜ਼ ਹੈ, ਜੋ ਆਪਣੀ ਮਿਹਨਤ ਕਰਕੇ ਤੁਸੀਂ ਆਪਣੀ ਆਪ ਚੀਜ਼ ਤਿਆਰ ਕੀਤੀ ਨਾ, ਆਪ ਬਣਾਈ ਹੈ, ਉਹਦਾ ਆਨੰਦ ਭਾਗਾਂ ਵਾਲੇ ਕੁਝ ਹੋਰ ਹੈ। ਆਹਾ, ਉਹਦਾ ਆਨੰਦ ਹੀ ਕੁਝ ਹੋਰ ਹੈ। ਆਪਣੀ ਮਿਹਨਤ ਦੇ ਨਾਲ ਤੁਸੀਂ ਮੋਟਰਸਾਈਕਲ ਲਓ, ਆਪਣੀ ਮਿਹਨਤ ਦੇ ਨਾਲ ਉਸ ਨੂੰ ਚਲਾਓ, ਉਹਦਾ ਆਨੰਦ ਮਾਣੋ, ਫਿਰ ਤੁਹਾਨੂੰ ਪਤਾ ਲੱਗੂ ਉਹਦੀ ਮਿਹਨਤ, ਅਸਲੀ ਆਪਣੀ ਮਿਹਨਤ ਦਾ ਆਨੰਦ ਕੀ ਹੁੰਦਾ। ਆਪਣੀ ਮਿਹਨਤ ਦੇ ਨਾਲ ਤੁਸੀਂ ਫਰਿੱਜ ਲਓ, ਆਪਣੀ ਮਿਹਨਤ ਦੇ ਨਾਲ ਤੁਸੀਂ ਏਸੀ ਲਵਾਓ, ਆਪਣੀ ਮਿਹਨਤ ਦੇ ਨਾਲ ਤੁਸੀਂ ਕਾਰ ਲਓ, ਆਪਣੀ ਮਿਹਨਤ ਦੇ ਨਾਲ, ਤੇ ਉਹਦਾ ਆਨੰਦ ਮਾਣੋ। ਉਹ ਫਿਰ ਕਾਰ ਦੇ ਵਿੱਚ ਬਹਿ ਕੇ ਫਿਰ ਤੁਸੀਂ ਆਨੰਦ ਮਾਣੋ, ਫਿਰ ਤੁਸੀਂ ਕਹਿ ਸਕਦੇ ਹੋ ਵੀ ਹਾਂ, ਇਹ ਮੇਰੀ ਜਿਹੜੀ ਹੈ, ਇਹ ਮੇਰੀ ਮਿਹਨਤ ਦੀ ਕਮਾਈ ਹੈ। ਤੇ ਜਿਹੜੀ ਤੁਸੀਂ ਅੱਜ ਦਹੇਜਾਂ ਦੂਜਾਂ ਦੇ ਵਿੱਚ ਮੰਗੀ ਹੋਈ ਨਾ, ਫਿਰ ਅਗਲੇ ਫਿਰ ਸਮਾਰ ਕੇ ਫਿਰ।